ਮੇਰਾ ਨਾਮ ਜਸਪਾਲ ਸਿੰਘ ਸੇਖੋਂ, ਪਿੰਡ ਗੁਰਦਾਸਪੁਰਾ, ਧੂਰੀ ਰੋਡ, ਸੰਗਰੂਰ।
ਠੀਕ ਹੈ ਸਰ, ਅੱਜ 5-5 ਲੱਖ ਦੇ ਚੈੱਕ ਦਿੱਤੇ ਗਏ ਨੇ, ਕਿਸ ਤਰੀਕੇ ਦੇਖਦੇ ਹੋ ਜਿਹੜਾ ਵਾਅਦਾ ਕੀਤਾ ਸਰਕਾਰ ਨੇ?
ਅਸੀਂ ਬਹੁਤ ਖੁਸ਼ੀ ਅਤੇ ਮਾਣ ਮਹਿਸੂਸ ਕਰ ਰਹੇ ਹਾਂ, ਜੋ ਪੰਜਾਬ ਸਰਕਾਰ ਨੇ ਕਿਹਾ ਸੀਗਾ ਤੇ ਆਪਣਾ ਅੱਜ ਵਾਅਦਾ ਇਹ ਪੂਰਾ ਕਰਕੇ ਦਿਖਾਇਆ। ਅਸੀਂ ਬੜਾ ਹੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਮੁੱਖ ਮੰਤਰੀ ਸਾਹਿਬ, ਸਾਡੇ MLA ਸਾਹਿਬ ਦਾ, ਕਿਉਂਕਿ ਸਾਡੇ ਕੋਲ ਕੋਈ ਵੀ ਇਨਕਮ ਆਫ ਸੋਰਸ ਨਹੀਂ ਹੈਗਾ, ਕੋਈ ਸਾਂਝੀ ਜਗ੍ਹਾ ਨਹੀਂ ਹੈਗੀ। ਤਾਂ ਇਸ ਕਰਕੇ ਹੁਣ ਮੈਂ ਵੀ ਇਹੀ ਸੋਚ ਰਿਹਾ, ਜਿਵੇਂ ਸਾਨੂੰ ਸਾਰੇ ਨਗਰ ਨੇ ਬੈਠ ਕੇ ਸਰਬਸੰਮਤੀ ਨਾਲ ਚੁਣਿਆ ਸੀ, ਉਵੇਂ ਹੀ ਅਸੀਂ ਇਸ ਪੈਸੇ ਨੂੰ ਵੀ ਸਾਰਿਆਂ ਨਾਲ ਬੈਠ ਕੇ ਸਲਾਹ ਦੇ ਨਾਲ ਪਿੰਡ ਦੇ ਨਵੀਂਕਰਨ ਦੇ ਲਈ ਲਾਵਾਂਗੇ।
ਤਾਂ ਪਿੰਡ 'ਚ ਆਮਦਨ ਜਿਹੜੀ ਲੱਗਦੀ ਹੈ ਵੀ ਮੈਂ ਚੈੱਕ ਤੁਹਾਨੂੰ ਮਿਲਿਆ ਹੈ, ਕਿ ਤੁਹਾਡੇ ਪਿੰਡ ਲਵੇ ਆਮ ਜ਼ਮੀਨਾਂ ਵਾਂਗੂ ਆਮਦਨ ਹੈ?
ਨਹੀਂ ਜੀ, ਸਾਡੇ ਕੋਲ ਕੋਈ ਵੀ ਆਮਦਨ ਦਾ ਸਾਧਨ ਨਹੀਂ ਹੈਗਾ। ਅਸੀਂ ਇਹਨਾਂ ਦੇ ਉੱਤੇ ਹੀ ਡਿਪੈਂਡ ਹੈਗੇ ਆ। ਤਾਂ ਹੀ ਅਸੀਂ ਜੋ ਵਾਅਦਾ ਕੀਤਾ ਸੀ, ਉਸ ਨੂੰ ਦੇਖ ਕੇ ਹੀ ਅਸੀਂ ਇਹ ਫੈਸਲਾ ਲਿਆ ਸੀ। ਸਾਰਿਆਂ ਨੂੰ ਬਿਠਾ ਕੇ ਸਰਬਸੰਮਤੀ ਕੀਤੀ ਸੀ, ਬੜਾ ਸਹਿਯੋਗ ਦਿੱਤਾ। ਉਸੇ ਤਰ੍ਹਾਂ ਹੀ ਹੁਣ ਅਸੀਂ ਅੱਗੇ ਵੀ ਇਸ ਪੈਸੇ ਨੂੰ ਸਹਿਯੋਗ ਦੇ ਨਾਲ ਹੀ ਲਾਵਾਂਗੇ। ਉਹ ਨਹੀਂ ਕਰਨਾ ਅਸੀਂ ਵੀ ਇੱਦਾਂ ਆਪਣੇ ਆਪ ਮਰਜ਼ੀ ਨਾਲ ਲਾਈਏ।
ਪਿਛਲੀਆਂ ਸਰਕਾਰਾਂ ਦਿੰਦੀਆਂ ਸੀ ਜੀ, ਚੈੱਕ ਕਰ ਦਿੰਦੀਆਂ ਸੀ ਕਿ ਮਿਲਦੇ ਸੀ ਆਪਾਂ ਨੂੰ ਲੱਗਦਾ ਤੁਹਾਨੂੰ?
ਨਹੀਂ, ਅਸੀਂ ਤਾਂ ਕਦੇ ਸੁਣਿਆ ਨਹੀਂ ਹੈਗਾ ਜੀ। ਅਸੀਂ ਤਾਂ ਹੁਣ ਇਹ ਪਹਿਲੀ ਵਾਰ ਸੁਣਿਆ ਸੀਗਾ, ਤਾਂ ਹੀ ਇਹ ਉਤਸ਼ਾਹ ਹੁੰਦਾ। ਤੇ ਜਿਵੇਂ ਹੁਣ ਸਾਨੂੰ ਇਹ ਚੈੱਕ ਮਿਲੇ ਨੇ, ਇਹ ਦੂਜੇ ਵੀ ਪਿੰਡਾਂ 'ਚ ਮੈਸੇਜ ਆਵੇਗਾ ਤਾਂ ਜੋ ਉਹਨਾਂ ਨੂੰ ਵੀ ਉਤਸ਼ਾਹਿਤ ਕਰਨ ਤੇ ਉਹ ਵੀ ਅੱਗੇ ਸਰਬਸੰਮਤੀਆਂ ਕਰਨ।
ਜਿਵੇਂ ਸਰਬਸੰਮਤੀ ਹੋਈ ਹੈ ਜੀ, ਜੇਕਰ ਸਰਪੰਚੀ ਲੜਦੇ ਤਾਂ ਕਈ ਲੱਖ ਰੁਪਇਆ ਲੱਗ ਜਾਂਦਾ ਜੀ, ਆਪਾਂ ਜੇ ਨਾਰਮਲ ਗੱਲ ਕਰੀਏ ਜਿਵੇਂ ਤੁਹਾਡੇ ਪਿੰਡ।
7 ਲੱਖ ਤਾਂ ਲੱਗ ਹੀ ਜਾਂਦਾ ਆ।
ਪੰਜ ਉਹ ਬਚ ਗਿਆ, 5 10 ਲੱਖ ਦਾ ਫਾਇਦਾ ਹੋਇਆ ਜੀ ਫਿਰ ਪਿੰਡ ਨੂੰ।
ਬਿਲਕੁਲ ਜੀ, ਬਿਲਕੁਲ।
ਕਿਵੇਂ ਦੇਖਦੇ ਸਰਕਾਰ ਨੂੰ, ਵਧੀਆ ਲੋਕਾਂ ਨੂੰ ਕਰਨਾ ਚਾਹੀਦਾ ਉਪਰਾਲਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਤਰੀਕੇ ਨਾਲ ਦੇਖਦੇ ਹਾਂ। ਸਰਕਾਰ ਚੰਗੇ ਕੰਮ ਕਰ ਰਹੀ ਆ, ਨੌਕਰੀਆਂ ਦੇ ਰਹੀ ਆ, ਬਿਨਾਂ ਰਿਸ਼ਵਤ ਤੋਂ ਨੌਕਰੀਆਂ ਦਿੱਤੀਆਂ ਗਈਆਂ ਹੈ, ਕਿਉਂਕਿ ਸਰਪੰਚ ਤਾਂ ਇੱਕ ਸਾਂਝਾ ਹੁੰਦਾ ਹੈ। ਜੇ ਸਰਕਾਰ ਚੰਗਾ ਕੰਮ ਕਰੇਗੀ ਤਾਂ ਉਹਨਾਂ ਦਾ ਕਹਿਣ ਦਾ ਫਰਜ਼ ਹੈ ਕਿ ਚੰਗਾ ਕਰ ਰਹੀ ਹੈ। ਸੋ ਅਸੀਂ ਦੇਖ ਰਹੇ ਹਾਂ ਕਿ ਸਰਕਾਰ ਚੰਗਾ ਕੰਮ ਕਰ ਰਹੀ ਹੈ, ਨੌਕਰੀਆਂ ਦੇ ਰਹੀ ਆ, ਪਾਣੀਆਂ ਦਾ ਬੜਾ ਵਧੀਆ ਸਿਸਟਮ ਕੀਤਾ ਹੈ ਜੋ ਪੈਪ ਪਾਏ ਨੇ, ਬਾਕੀ ਹੋਰ ਸਭ ਕੁਝ, ਯੁੱਧ ਨਸ਼ਿਆਂ ਵਿਰੁੱਧ ਵੀ ਮੁਹਿੰਮ ਵਧੀਆ ਚੱਲ ਰਹੀ ਹੈ। ਸੋ ਬਹੁਤ ਹੀ ਸੁਚਾਰੂ ਢੰਗ ਨਾਲ ਕੰਮ ਕਰ ਰਹੀ ਹੈ ਸਰਕਾਰ। ਅਸੀਂ ਬਹੁਤ ਧੰਨਵਾਦੀ।
ਅੱਜ ਟੋਟਲ ਜਿਹੜੀਆਂ 6 ਪੰਚਾਇਤਾਂ ਨੇ, 5 ਭਵਾਨੀਗੜ੍ਹ ਬਲਾਕ ਦੀਆਂ ਪੰਚਾਇਤਾਂ ਨੇ ਤੇ ਇੱਕ ਸੰਗਰੂਰ ਤੋਂ ਗੁਰਦਾਸਪੁਰੇ ਤੋਂ ਨੇ। ਤੇ ਭਵਾਨੀਗੜ੍ਹ ਦੇ ਵਿੱਚ ਅੱਜ ਹਰਦਿੱਤਪੁਰੇ ਤੋਂ ਪੰਚਾਇਤ ਖੜੀ ਆ, ਲੱਖੇਵਾਲ ਪਿੰਡ ਤੋਂ ਪੰਚਾਇਤ ਖੜੀ ਹੈ, ਰਸੂਲਪੁਰ ਛੰਨਾ ਦੀ ਪੰਚਾਇਤ ਹੈਗੀ ਹੈ ਔਰ ਹਰਦਿੱਤਪੁਰੇ ਦੀ ਪੰਚਾਇਤ ਹੈਗੀ ਹੈ, ਬੀਂਬੜ ਪਿੰਡ ਦੀ ਪੰਚਾਇਤ ਹੈਗੀ ਹੈ। ਸੋ ਇਹਨਾਂ ਨੂੰ ਜੋ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਚਾਇਤੀ ਚੋਣਾਂ ਦੇ ਵੇਲੇ ਉਹਨਾਂ ਨੇ ਐਲਾਨ ਕੀਤਾ ਸੀਗਾ ਕਿ ਜਿਹੜੇ ਪਿੰਡਾਂ 'ਚ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਸਰਬਸੰਮਤੀ ਦੇ ਨਾਲ ਜਿਹੜੀਆਂ ਪੰਚਾਇਤਾਂ ਨੇ ਚੁਣੀਆਂ ਜਾਣਗੀਆਂ ਤਾਂ ਉਹਨਾਂ ਨੂੰ ਜਿਹੜੇ 5-5 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਆ ਉਹ ਜਾਰੀ ਕੀਤੀ ਜਾਣੀ ਆ। ਸੋ ਕੁਝ ਪੰਚਾਇਤਾਂ ਨੂੰ ਜਿਹੜੇ ਪਹਿਲਾਂ ਜਿਹੜੇ ਚੈੱਕ ਆ ਗਏ ਸੀ ਮੇਰੇ ਹਲਕੇ ਦੇ, ਤੇ ਜਿਹੜੀਆਂ 6 ਪੰਚਾਇਤਾਂ ਰਹਿ ਗਈਆਂ ਸੀ ਉਹਨਾਂ ਨੂੰ ਅੱਜ ਜਿਹੜੇ 5-5 ਲੱਖ ਦੇ ਚੈੱਕ ਨੇ ਜਿਹੜੇ ਉਹ ਸੌਂਪੇ ਗਏ ਨੇ ਭਵਾਨੀਗੜ੍ਹ ਮਾਰਕੀਟ ਕਮੇਟੀ ਦੇ ਵਿੱਚ। ਸੋ ਸਾਡੇ ਨਾਲ ਸਾਰੀਆਂ ਪੰਚਾਇਤਾਂ, ਸਾਡੇ ਚੇਅਰਮੈਨ ਸਾਹਿਬਾਨ, ਪਾਰਟੀ ਦੇ ਅਹੁਦੇਦਾਰ ਸਾਹਿਬਾਨ ਔਰ ਸਾਰੇ ਅਫਸਰ ਨੇ ਜਿਹੜੇ ਇਸ ਮੌਕੇ ਜਿਹੜੇ ਇੱਥੇ ਹਾਜ਼ਰ ਨੇ।
ਇਹ 5 ਲੱਖ ਦਾ ਜਿਹੜਾ ਚੈੱਕ ਦਿੱਤਾ ਗਿਆ ਜੀ, ਇਹਦੇ ਨਾਲ ਪਿੰਡ ਦੇ ਕਿਹੜੇ ਡਿਵੈਲਪਮੈਂਟ ਦੇ ਕੰਮ ਨੇ, ਜਾਂ ਕੋਈ ਕਈ ਵਾਰ ਹੁੰਦਾ ਵੀ ਇਹ ਨਾਲੀਆਂ ਬਣਾ ਸਕਦੇ ਆ ਜਾਂ ਹੋਰ, ਜੇ 5 ਲੱਖ ਨਾਲ ਕੋਈ ਵੀ ਡਿਵੈਲਪਮੈਂਟ ਕਰ
ਉਹ ਪੰਚਾਇਤ ਦੀ ਮਰਜ਼ੀ ਹੈ ਜੀ, ਪੰਚਾਇਤ ਮਾਲਕ ਹੈਗੀ ਆ, ਪਿੰਡ ਦੇ ਲੋਕ ਨੇ, ਤੇ ਜਿੱਥੇ ਲੋਕ ਕਹਿਣਗੇ ਪੰਚਾਇਤ ਉਹਨਾਂ ਦੇ ਅਕੋਰਡਿੰਗ ਜਿਹੜੇ ਪੈਸੇ ਖਰਚ ਕਰੂ।
ਚੈੱਕ ਪਹਿਲੀ ਵਾਰ ਹੋਇਆ ਵੀ ਇੰਨੀ ਛੇਤੀ ਮਿਲਣਾ, ਨਹੀਂ ਤਾਂ ਦੇਖਦੇ ਹਾਂ ਸਰਕਾਰਾਂ ਜਿਵੇਂ ਲਾਸਟ ਟਾਈਮ ਤੇ ਜਾ ਕੇ ਦਿੰਦੀਆਂ ਨੇ।
ਐਲਾਨ ਹੋ ਜਾਂਦੇ ਸੀਗੇ, ਕਦੇ ਪੈਸੇ ਆਉਂਦੇ ਨਹੀਂ ਸੀਗੇ। ਸੋ ਇਹ ਪਹਿਲੀ ਸਰਕਾਰ ਹੈ ਤੇ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਹੈ, ਜਿਹੜੇ ਸਰਕਾਰ ਦੇ ਵਿੱਚ ਅੱਜ ਵੀ ਜੋ ਚੀਜ਼ਾਂ ਮੁੱਖ ਮੰਤਰੀ ਸਾਹਿਬ ਨੇ, ਪਾਰਟੀ ਨੇ ਕਹੀਆਂ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਪੂਰੀਆਂ ਕਰਦੇ ਹਾਂ। ਅਸੀਂ ਕਹਿੰਦੇ ਹੀ ਉਹ ਚੀਜ਼ਾਂ ਜਿਹੜੀਆਂ ਪੂਰੀਆਂ ਹੋ ਜਾਣ, ਪੂਰੀਆਂ ਕਰ ਸਕਦੇ ਹਾਂ। ਅਸੀਂ ਉਹਨੀਆਂ ਚੀਜ਼ਾਂ ਲੋਕਾਂ ਨਾਲ ਵਾਅਦੇ ਕਰੀਦੇ ਆ ਜਿਹੜੇ ਪੂਰੇ ਹੋ ਜਾਣ। ਸੋ 5 ਲੱਖ ਵਾਲਾ ਜਿਹੜਾ ਸਰਬਸੰਮਤੀ ਦਾ ਜਿਹੜਾ ਸੀਗਾ ਮੇਰੇ ਹਲਕੇ ਦੇ ਵਿੱਚ ਸਾਰੀਆਂ ਪੰਚਾਇਤਾਂ ਨੂੰ ਅੱਜ ਜਿਹੜੇ ਪੈਸੇ ਉਹ ਮਿਲ ਚੁੱਕੇ।
ਅਸੀਂ ਦੇਖ ਰਹੇ ਹਾਂ ਵੀ ਸੀਵਰੇਜ ਦਾ ਤੁਹਾਡੇ ਵੱਲੋਂ ਕੰਮ ਕੀਤਾ ਗਿਆ, ਕਈ ਕਰੋੜਾਂ ਦਾ ਜਿਹੜਾ ਚੈੱਕ ਹੈ ਕੈਂਚੀਆਂ ਦੇ ਵਿੱਚ ਪਾਸ ਕਰ ਦਿੱਤਾ ਗਿਆ, ਪਰ ਹਾਲੇ ਤੱਕ ਉਹ ਇਹਦੇ ਹਾਲਾਤ ਉੱਥੇ ਹੀ ਬਣੇ ਖੜੇ ਨੇ ਸੀਵਰੇਜ ਦੇ। ਪਾਣੀ ਨੂੰ ਲੈ ਕੇ ਅਗਰ ਗੱਲ ਕਰੀਏ, ਸੜਕਾਂ ਟੁੱਟੀਆਂ ਪਈਆਂ ਨੇ, ਲੋਕ ਹਰ ਟਾਈਮ ਲੈ ਕੇ ਤੁਹਾਡੇ ਲਈ ਵੀ ਕਮੈਂਟਬਾਜ਼ੀ ਕਰਦੇ ਦੇਖ ਰਹੇ ਅਸੀਂ ਕਰਦੇ ਨੇ, ਕੀ ਕਹੋਗੇ?
ਦੇਖੋ, ਭਵਾਨੀਗੜ੍ਹ ਜਿਹੜੀ ਕੈਂਚੀਆਂ ਦੀ ਸਮੱਸਿਆ ਹੈਗੀ ਆ, ਬਹੁਤ ਵੱਡੀ ਸਮੱਸਿਆ ਹੈਗੀ ਆ ਔਰ ਉਹਨੂੰ ਹੱਲ ਕਰਨ ਦੇ ਲਈ ਨਿਰੰਤਰ ਮੈਂ ਤੇ ਸਾਡੇ ਸਾਰੇ ਆਫੀਸਰ ਸਾਹਿਬਾਨ ਅਸੀਂ ਜਿਹੜਾ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨੂੰ ਦੂਰ ਕਰਨ ਦੇ ਲਈ। ਈਵਨ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਸੀਵਰੇਜ ਪਾਉਣਾ ਵੀ ਉੱਥੋਂ ਸ਼ੁਰੂ ਕਰ ਲਿਆ ਸੀ। ਸਾਰੇ ਜਗ੍ਹਾ ਸੀਵਰੇਜ ਪਾਉਂਦੇ ਆਏ ਤਾਂ ਇੱਕ ਜਗ੍ਹਾ ਨੈਸ਼ਨਲ ਹਾਈਵੇ ਨੇ ਆ ਕੇ ਫਿਰ ਸਾਨੂੰ ਜਿਹੜਾ ਮਨਜ਼ੂਰੀ ਦੇ ਉੱਤੇ ਫਿਰ ਖੜਾ ਕਰ ਲਿਆ ਤੇ ਹੁਣ ਉਹਨਾਂ ਨੂੰ ਮਨਜ਼ੂਰੀ ਹੈ ਜਿਹੜੀ ਉਹ ਦੇ ਨਹੀਂ ਰਹੇ ਹੈਗੇ। ਸੋ ਉਸ ਚੀਜ਼ ਨੂੰ ਲੈ ਕੇ SDM ਸਾਡੇ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜੀ ਅਣਹੋਣੀ ਹੋਈ ਹੈ, ਉਹਨਾਂ ਦੇ ਸਹੁਰਾ ਸਾਹਿਬ ਦੀ ਡੈਥ ਹੋ ਗਈ ਤੇ ਇੱਕ ਹਫ਼ਤੇ ਤੋਂ ਆ ਨਹੀਂ ਰਹੇ ਤੇ ਉਹ ਉਹਨਾਂ ਨੇ ਮੰਡੇ ਜੁਆਇਨ ਕਰ ਜਾਣਾ। ਉਸ ਤੋਂ ਬਾਅਦ ਮੈਂ DC Sangrur ਦੇ ਧਿਆਨ ਦੇ ਵਿੱਚ ਵੀ ਲਿਆਂਦਾ, ਨੈਸ਼ਨਲ ਹਾਈਵੇ ਨੂੰ ਬੁਲਾ ਕੇ ਇੱਕ ਵਾਰ ਮੀਟਿੰਗ ਕਰਕੇ ਜਿਹੜੇ ਵੀ ਕੋਈ ਉਹਨਾਂ ਦੇ ਇਸ਼ੂ ਹੈਗੇ ਨੇ ਉਹ ਸਾਨੂੰ ਤਾਂ ਜੋ ਮਨਜ਼ੂਰੀ ਮਿਲ ਜਾਵੇ ਤੇ ਅਸੀਂ ਉੱਥੋਂ ਨਾਲ ਜਿਹੜਾ ਆਪਣਾ ਸੀਵਰੇਜ ਦਾ ਕੰਮ ਅਸੀਂ ਕਰਦੇ ਹੋ ਸਕੀਏ। ਜਦੋਂ ਹੀ ਸੀਵਰੇਜ ਦਾ ਕੰਮ ਇੱਕ ਵਾਰ ਪਾਣੀ ਚੱਲ ਪਿਆ ਉਧਰ ਨੂੰ, ਤਾਂ ਉੱਥੇ ਜਿਹੜਾ ਉਹਨੂੰ ਸਮੂਥ ਕਰਨ ਦੇ ਲਈ ਚਾਹੇ ਅਸੀਂ ਇੰਟਰਲੋਕ ਟਾਇਲ ਲਾਈਏ, ਚਾਹੇ ਅਸੀਂ ਸੜਕ ਬਣਾਈਏ ਨਵੀਂ, ਤਾਂ ਉਹ ਨਾਲ ਦੇ ਨਾਲ ਹੀ ਕਰ ਲਵਾਂਗੇ। ਪਰ ਪਹਿਲਾ ਹੱਲ ਆ ਜਿਹੜਾ ਪਾਣੀ ਕੱਢਣ ਦਾ ਹੈਗਾ, ਸੋ ਉਹਦੇ ਉੱਤੇ ਅਸੀਂ ਜਿਹੜੇ ਸਾਰੇ ਰਲ ਮਿਲ ਕੇ ਐਫਰਟ ਜਿਹੜੇ ਕਰ ਰਹੇ। ਮੈਨੂੰ ਆਸ ਆ ਕਿ ਅਸੀਂ ਅਗਲੇ ਹਫ਼ਤੇ ਉਹਨੂੰ ਕਲੀਅਰ ਕਰ ਲਵਾਂਗੇ। ਅੱਜ ਟੋਟਲ ਜਿਹੜੀਆਂ 6 ਪੰਚਾਇਤਾਂ ਨੇ, 5 ਭਵਾਨੀਗੜ੍ਹ ਬਲਾਕ ਦੀਆਂ ਪੰਚਾਇਤਾਂ ਨੇ ਤੇ ਇੱਕ ਸੰਗਰੂਰ ਤੋਂ ਗੁਰਦਾਸਪੁਰ ਤੋਂ ਨੇ। ਤੇ ਭਵਾਨੀਗੜ੍ਹ ਦੇ ਵਿੱਚ ਅੱਜ ਹਰਦਿੱਤਪੁਰੇ ਤੋਂ ਪੰਚਾਇਤ ਖੜੀ ਆ, ਲੱਖੇਵਾਲ ਪਿੰਡ ਤੋਂ ਪੰਚਾਇਤ ਖੜੀ ਹੈ, ਰਸੂਲਪੁਰ ਛੰਨਾ ਦੀ ਪੰਚਾਇਤ ਹੈਗੀ ਹੈ ਔਰ ਹਰਦਿੱਤਪੁਰੇ ਦੀ ਪੰਚਾਇਤ ਹੈਗੀ ਹੈ, ਬੀਂਬੜ ਪਿੰਡ ਦੀ ਪੰਚਾਇਤ ਹੈਗੀ ਹੈ। ਸੋ ਇਹਨਾਂ ਨੂੰ ਜੋ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਚਾਇਤੀ ਚੋਣਾਂ ਦੇ ਵੇਲੇ ਉਹਨਾਂ ਨੇ ਐਲਾਨ ਕੀਤਾ ਸੀਗਾ ਕਿ ਜਿਹੜੇ ਪਿੰਡਾਂ 'ਚ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਸਰਬਸੰਮਤੀ ਦੇ ਨਾਲ ਜਿਹੜੀਆਂ ਪੰਚਾਇਤਾਂ ਨੇ ਚੁਣੀਆਂ ਜਾਣਗੀਆਂ, ਤਾਂ ਉਹਨਾਂ ਨੂੰ ਜਿਹੜੇ 5-5 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਆ ਉਹ ਜਾਰੀ ਕੀਤੀ ਜਾਣੀ ਆ। ਸੋ ਕੁਝ ਪੰਚਾਇਤਾਂ ਨੂੰ ਜਿਹੜੇ ਪਹਿਲਾਂ ਜਿਹੜੇ ਚੈੱਕ ਆ ਗਏ ਸੀ ਮੇਰੇ ਹਲਕੇ ਦੇ, ਤੇ ਜਿਹੜੀਆਂ 6 ਪੰਚਾਇਤਾਂ ਰਹਿ ਗਈਆਂ ਸੀ ਉਹਨਾਂ ਨੂੰ ਅੱਜ ਜਿਹੜੇ 5-5 ਲੱਖ ਦੇ ਚੈੱਕ ਨੇ ਜਿਹੜੇ ਉਹ ਸੌਂਪੇ ਗਏ ਨੇ ਭਵਾਨੀਗੜ੍ਹ ਮਾਰਕੀਟ ਕਮੇਟੀ ਦੇ ਵਿੱਚ। ਸੋ ਸਾਡੇ ਨਾਲ ਸਾਰੀਆਂ ਪੰਚਾਇਤਾਂ, ਸਾਡੇ ਚੇਅਰਮੈਨ ਸਾਹਿਬਾਨ, ਪਾਰਟੀ ਦੇ ਅਹੁਦੇਦਾਰ ਸਾਹਿਬਾਨ ਔਰ ਸਾਰੇ ਅਫਸਰ ਨੇ ਜਿਹੜੇ ਇਸ ਮੌਕੇ ਜਿਹੜੇ ਇੱਥੇ ਹਾਜ਼ਰ ਨੇ।
ਇਹ 5 ਲੱਖ ਦਾ ਜਿਹੜਾ ਚੈੱਕ ਦਿੱਤਾ ਗਿਆ ਜੀ, ਇਹਦੇ ਨਾਲ ਪਿੰਡ ਦੇ ਕਿਹੜੇ ਡਿਵੈਲਪਮੈਂਟ ਦੇ ਕੰਮ ਨੇ, ਜਾਂ ਕੋਈ ਕਈ ਵਾਰ ਹੁੰਦਾ ਵੀ ਇਹ ਨਾਲੀਆਂ ਬਣਾ ਸਕਦੇ ਆ ਜਾਂ ਹੋਰ, ਜੇ 5 ਲੱਖ ਨਾਲ ਕੋਈ ਵੀ ਡਿਵੈਲਪਮੈਂਟ ਕਰ
ਉਹ ਪੰਚਾਇਤ ਦੀ ਮਰਜ਼ੀ ਹੈ ਜੀ, ਪੰਚਾਇਤ ਮਾਲਕ ਹੈਗੀ ਆ, ਪਿੰਡ ਦੇ ਲੋਕ ਨੇ, ਤੇ ਜਿੱਥੇ ਲੋਕ ਕਹਿਣਗੇ ਪੰਚਾਇਤ ਉਹਨਾਂ ਦੇ ਅਕੋਰਡਿੰਗ ਜਿਹੜੇ ਪੈਸੇ ਖਰਚ ਕਰੂ।
ਚੈੱਕ ਪਹਿਲੀ ਵਾਰ ਹੋਇਆ ਵੀ ਇੰਨੀ ਛੇਤੀ ਮਿਲਣਾ, ਨਹੀਂ ਤਾਂ ਦੇਖਦੇ ਵੀ ਸਰਕਾਰਾਂ ਦੀਆਂ ਵੀ ਲਾਸਟ ਟਾਈਮ ਤੇ ਜਾ ਕੇ ਦਿੰਦੀਆਂ ਨੇ।
ਐਲਾਨ ਹੋ ਜਾਂਦੇ ਸੀਗੇ, ਕਦੇ ਪੈਸੇ ਆਉਂਦੇ ਨਹੀਂ ਸੀਗੇ। ਸੋ ਇਹ ਪਹਿਲੀ ਸਰਕਾਰ ਹੈ ਤੇ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਹੈ, ਜਿਹੜੇ ਸਰਕਾਰ ਦੇ ਵਿੱਚ ਅੱਜ ਵੀ ਜੋ ਚੀਜ਼ਾਂ ਮੁੱਖ ਮੰਤਰੀ ਸਾਹਿਬ ਨੇ, ਪਾਰਟੀ ਨੇ ਕਹੀਆਂ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਪੂਰੀਆਂ ਕਰਦੇ ਹਾਂ। ਅਸੀਂ ਕਹਿੰਦੇ ਹੀ ਉਹ ਚੀਜ਼ਾਂ ਜਿਹੜੀਆਂ ਪੂਰੀਆਂ ਹੋ ਜਾਣ, ਪੂਰੀਆਂ ਕਰ ਸਕਦੇ ਹਾਂ। ਅਸੀਂ ਉਨੀਆਂ ਚੀਜ਼ਾਂ ਲੋਕਾਂ ਨਾਲ ਵਾਅਦੇ ਕਰੀਦੇ ਆ ਜਿਹੜੇ ਪੂਰੇ ਹੋ ਜਾਣ। ਸੋ 5 ਲੱਖ ਵਾਲਾ ਜਿਹੜਾ ਸਰਬਸੰਮਤੀ ਦਾ ਜਿਹੜਾ ਸੀਗਾ ਮੇਰੇ ਹਲਕੇ ਦੇ ਵਿੱਚ ਸਾਰੀਆਂ ਪੰਚਾਇਤਾਂ ਨੂੰ ਅੱਜ ਜਿਹੜੇ ਪੈਸੇ ਉਹ ਮਿਲ ਚੁੱਕੇ।
ਅਸੀਂ ਦੇਖ ਰਹੇ ਹਾਂ ਵੀ ਸੀਵਰੇਜ ਦਾ ਤੁਹਾਡੇ ਵੱਲੋਂ ਕੰਮ ਕੀਤਾ ਗਿਆ, ਕਈ ਕਰੋੜਾਂ ਦਾ ਜਿਹੜਾ ਚੈੱਕ ਹੈ ਕੈਂਚੀਆਂ ਦੇ ਵਿੱਚ ਪਾਸ ਕਰ ਦਿੱਤਾ ਗਿਆ, ਪਰ ਹਾਲੇ ਤੱਕ ਉਹਦੇ ਹਾਲਾਤ ਉੱਥੇ ਹੀ ਬਣੇ ਖੜੇ ਨੇ ਸੀਵਰੇਜ ਦੇ। ਪਾਣੀ ਨੂੰ ਲੈ ਕੇ ਅਗਰ ਗੱਲ ਕਰੀਏ, ਸੜਕਾਂ ਟੁੱਟੀਆਂ ਪਈਆਂ ਨੇ, ਲੋਕ ਹਰ ਟਾਈਮ ਲੈ ਕੇ ਤੁਹਾਡੇ ਦੇ ਵੀ ਕਮੈਂਟਬਾਜ਼ੀ ਕਰਦੇ ਦੇਖਦੇ ਅਸੀਂ ਕਰਦੇ ਨੇ, ਕੀ ਕਹੋਗੇ?
ਦੇਖੋ, ਭਵਾਨੀਗੜ੍ਹ ਜਿਹੜੀ ਕੈਂਚੀਆਂ ਦੀ ਸਮੱਸਿਆ ਹੈਗੀ ਆ, ਬਹੁਤ ਵੱਡੀ ਸਮੱਸਿਆ ਹੈਗੀ ਆ ਔਰ ਉਹਨੂੰ ਹੱਲ ਕਰਨ ਦੇ ਲਈ ਨਿਰੰਤਰ ਮੈਂ ਤੇ ਸਾਡੇ ਸਾਰੇ ਆਫੀਸਰ ਸਾਹਿਬਾਨ ਅਸੀਂ ਜਿਹੜਾ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨੂੰ ਦੂਰ ਕਰਨ ਦੇ ਲਈ। ਈਵਨ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਸੀਵਰੇਜ ਪਾਉਣਾ ਵੀ ਉੱਥੋਂ ਸ਼ੁਰੂ ਕਰ ਲਿਆ ਸੀ। ਸਾਰੇ ਜਗ੍ਹਾ ਸੀਵਰੇਜ ਪਾਉਂਦੇ ਆਏ ਤਾਂ ਇੱਕ ਜਗ੍ਹਾ ਨੈਸ਼ਨਲ ਹਾਈਵੇ ਨੇ ਆ ਕੇ ਫਿਰ ਸਾਨੂੰ ਜਿਹੜਾ ਮਨਜ਼ੂਰੀ ਦੇ ਉੱਤੇ ਫਿਰ ਖੜਾ ਕਰ ਲਿਆ ਤੇ ਹੁਣ ਉਹਨਾਂ ਨੂੰ ਮਨਜ਼ੂਰੀ ਹੈ ਜਿਹੜੀ ਉਹ ਦੇ ਨਹੀਂ ਰਹੇ ਹੈਗੇ। ਸੋ ਉਸ ਚੀਜ਼ ਨੂੰ ਲੈ ਕੇ SDM ਸਾਡੇ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜੀ ਅਣਹੋਣੀ ਹੋਈ ਹੈ, ਉਹਨਾਂ ਦੇ ਸਹੁਰਾ ਸਾਹਿਬ ਦੀ ਡੈਥ ਹੋ ਗਈ ਤੇ ਇੱਕ ਹਫ਼ਤੇ ਤੋਂ ਆ ਨਹੀਂ ਰਹੇ ਤੇ ਉਹ ਉਹਨਾਂ ਨੇ ਮੰਡੇ ਜੁਆਇਨ ਕਰ ਜਾਣਾ। ਉਸ ਤੋਂ ਬਾਅਦ ਮੈਂ DC Sangrur ਦੇ ਧਿਆਨ ਦੇ ਵਿੱਚ ਵੀ ਲਿਆਂਦਾ, ਨੈਸ਼ਨਲ ਹਾਈਵੇ ਨੂੰ ਬੁਲਾ ਕੇ ਇੱਕ ਵਾਰ ਮੀਟਿੰਗ ਕਰਕੇ ਜਿਹੜੇ ਵੀ ਕੋਈ ਉਹਨਾਂ ਦੇ ਇਸ਼ੂ ਹੈਗੇ ਨੇ ਉਹ ਸਾਨੂੰ ਤਾਂ ਜੋ ਮਨਜ਼ੂਰੀ ਮਿਲ ਜਾਵੇ ਤੇ ਅਸੀਂ ਉੱਥੋਂ ਨਾਲ ਜਿਹੜਾ ਆਪਣਾ ਸੀਵਰੇਜ ਦਾ ਕੰਮ ਅਸੀਂ ਕਰਦੇ ਹੋ ਸਕੀਏ। ਜਦੋਂ ਹੀ ਸੀਵਰੇਜ ਦਾ ਕੰਮ ਇੱਕ ਵਾਰ ਪਾਣੀ ਚੱਲ ਪਿਆ ਉਧਰ ਨੂੰ, ਤਾਂ ਉੱਥੇ ਜਿਹੜਾ ਉਹਨੂੰ ਸਮੂਥ ਕਰਨ ਦੇ ਲਈ ਚਾਹੇ ਅਸੀਂ ਇੰਟਰਲੋਕ ਟਾਇਲ ਲਾਈਏ, ਚਾਹੇ ਅਸੀਂ ਸੜਕ ਬਣਾਈਏ ਨਵੀਂ, ਤਾਂ ਉਹ ਨਾਲ ਦੇ ਨਾਲ ਹੀ ਕਰ ਲਵਾਂਗੇ। ਪਰ ਪਹਿਲਾ ਹੱਲ ਆ ਜਿਹੜਾ ਪਾਣੀ ਕੱਢਣ ਦਾ ਹੈਗਾ, ਸੋ ਉਹਦੇ ਉੱਤੇ ਅਸੀਂ ਜਿਹੜੇ ਸਾਰੇ ਰਲ ਮਿਲ ਕੇ ਐਫਰਟ ਜਿਹੜੇ ਕਰ ਰਹੇ। ਮੈਨੂੰ ਆਸ ਆ ਕਿ ਅਸੀਂ ਅਗਲੇ ਹਫ਼ਤੇ ਉਹਨੂੰ ਕਲੀਅਰ ਕਰ ਲਵਾਂਗੇ।